ਆਮ ਘਰ ਵਿੱਚ ਪੈਦਾ ਹੋ ਕੇ ਵੱਡਿਆਂ ਵੱਡਿਆਂ ਨੂੰ ਪਸੀਨੇ ਲਿਆਤੇ, ਤਾਂਹੀਓ ਹੀ ਅੱਜ ਉਹ ਲੱਡੂ ਵੰਡਦੇ ਫਿਰਦੇ ਨੇ। ਲੱਡੂ ਵੰਡਣ ਵਾਲਿਓ, ਸੋਚ ਕਦੇ ਮੁੱਕਦੀ ਨਹੀਂ ਹੁੰਦੀ। ਸਰੀਰ ਜ਼ਰੂਰ ਚਲੇ ਜਾਂਦੇ ਆ, ਸੋਚ ਆਬਾਦ ਰਹਿੰਦੀ ਆ। ਤੁਸੀਂ ਇਹ ਭੁਲੇਖਾ ਨਾ ਪਾਲੋ ਕਿ ਪ੍ਰੀਤ ਸਿੰਘ ਸੈਣੀ ਦੀ ਮੈਡੀਕਲ ਰਿਪੋਰਟ ਹਜੇ ਆਉਣ ਵਾਲੀ ਹੈ। ਮੈਡੀਕਲ ਤਿੰਨ ਡਾਕਟਰਾਂ ਦਾ ਬੋਰਡ ਬਣ ਕੇ ਹੋਇਆ ਹੈ, ਵੀਡੀਓਗ੍ਰਾਫੀ ਹੋਈ ਹੈ। ਡਾਕਟਰਾਂ ਨੇ 12 ਤੋਂ 15 ਦਿਨ ਦਾ ਟਾਈਮ ਮੰਗਿਆ। ਹਜੇ ਨਾ ਪਰਿਵਾਰ ਨੂੰ ਪਤਾ ਹੈ, ਨਾ ਚਾਹਣ ਵਾਲਿਆਂ ਨੂੰ ਪਤਾ ਹੈ ਕਿ ਮੌਤ ਦਾ ਕਾਰਨ ਕੀ ਹੈ। ਪਰ ਜਿਹੜੇ ਲੋਕ ਮਾੜੀਆਂ ਗੱਲਾਂ ਲਿਖ ਲੈ ਰਹੇ ਨੇ, ਸਾਡੇ ਸਾਰੇ ਧਿਆਨ 'ਚ ਹੈ। ਬੇਨਤੀ ਹੈ, ਇਹ ਕੰਮ ਨਾ ਕਰੋ। ਜੇ ਤੁਸੀਂ ਨਾ ਹਟੇ ਤਾਂ ਫੇਰ ਸਾਨੂੰ ਹਟਾਉਣਾ ਵੀ ਆਉਂਦਾ। ਗੁਰੂ ਘਰਾਂ ਵਿੱਚ ਆਇਆ ਨਿਗਾਰ। ਹੁਣ ਮੈਨੂੰ ਰਸਤੇ 'ਚ ਆਉਂਦੇ ਇੱਕ ਪੱਤਰਕਾਰ ਨੇ ਪੁੱਛਿਆ ਕਿ ਉਹ ਸ਼੍ਰੋਮਣੀ ਕਮੇਟੀ ਦੁਆਲੇ ਹੀ ਕਿਉਂ ਸੀ। ਮੈਂ ਕਲੀਅਰ ਕਰਾਂ, ਜਿਹੜਾ ਧਰਮੀ ਬੰਦਾ, ਉਹਦੇ ਅੰਦਰ ਦਰਦ ਹੁੰਦਾ ਕਿ ਮੇਰੇ ਧਰਮ ਦੇ ਅੰਦਰ ਜਿਹੜੀਆਂ ਕੁਰੀਤੀਆਂ ਹੋ ਰਹੀਆਂ, ਮੈਂ ਉਹਨੂੰ ਘੱਟੋ ਘੱਟ ਪਹਿਲਾਂ ਖਤਮ ਕਰਾਂ। ਉਸ ਨੌਜਵਾਨ ਨੇ ਏਜੰਡਾ ਬਣਾ ਲਿਆ ਸੀ, ਆਪਦੀ ਜ਼ਿੰਦਗੀ ਦਾ ਮਿਸ਼ਨ ਬਣਾ ਲਿਆ ਸੀ ਕਿ ਜਿੰਨਾ ਚਿਰ ਮੈਂ ਗੁਰੂ ਘਰ ਦੇ ਅੰਦਰ ਹੋ ਰਹੀ ਕਰਪਸ਼ਨ ਨੂੰ ਖਤਮ ਨਹੀਂ ਕਰਵਾ ਦਿੰਦਾ, ਓਨਾ ਚਿਰ ਮੈਂ ਟਿਕ ਕੇ ਬੈਠਣ ਵਾਲਾ ਨਹੀਂ ਹੈ। ਸੋ ਅੱਜ ਉਹਨਾਂ ਦੀ ਅੰਤਮ ਸੰਸਕਾਰ ਦੇ ਸਮੇਂ ਆਪਾਂ ਸਾਰੇ ਇਕੱਠੇ ਹੋਏ ਆ। ਇਸੇ ਤਰ੍ਹਾਂ 16 ਮਾਰਚ ਦਿਨ, 16 ਮਾਰਚ ਵਾਲੇ ਦਿਨ ਜਾਜਾ ਨਗਰ,
ਸ਼ਨੀਵਾਰ, ਸ਼ਨੀਵਾਰ।
ਜਾਜਾ ਨਗਰ ਦੇ ਵਿੱਚ ਹੀ ਉਹਨਾਂ ਦੀ ਅੰਤਮ ਅਰਦਾਸ ਹੋਣੀ ਆ। ਤੁਸੀਂ ਜਿਹੜੇ ਅੱਜ ਰਹਿ ਗਏ ਹੋ, ਜਿਹੜੇ ਉਹਨੂੰ ਪਿਆਰ ਕਰਨ ਵਾਲੇ ਹੋ, ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੋ। ਕਈ ਵਾਰ ਇਹ ਹੁੰਦਾ ਕਿ ਹੁਣ ਇਹ ਪਰਿਵਾਰ ਦੀ ਡਿਊਟੀ ਹੈ, ਉਹ ਪਰਿਵਾਰ ਦਾ ਬੱਚਾ ਹੈ, ਪਰ ਨਹੀਂ, ਉਹ ਪੰਥ ਦਾ ਹੈ। ਪਰਿਵਾਰ ਬਾਅਦ ਵਿੱਚ, ਪੰਥ ਪਹਿਲਾਂ। ਪਰਿਵਾਰ ਨੇ ਉਹਨੂੰ ਜਨਮ ਦਿੱਤਾ, ਪੰਥ ਨੇ ਉਹਨੂੰ ਸੰਸਕਾਰ ਦਿੱਤੇ ਨੇ। ਸੋ ਇਸ ਕਰਕੇ ਉਹ ਸੰਸਕਾਰੀ ਵੀਰ ਦੀ ਜਿਹੜੀ ਆਵਾਜ਼ ਹੈ, ਉਹਨੂੰ ਦਬਣ ਨਹੀਂ ਦਿੱਤਾ ਜਾਊਗਾ। 16 ਮਾਰਚ ਨੂੰ ਇਸੇ ਹੀ ਨਗਰ ਉਹਦੀ ਅੰਤਮ ਅਰਦਾਸ ਵੀਰ ਦੀ ਹੋਣੀ ਹੈ। ਸੋ ਸਾਰਿਆਂ ਨੇ ਪਹੁੰਚਣਾ। ਜਿੰਨੇ ਜੀ ਤੁਸੀਂ ਆਏ ਹੋ ਚੱਲ ਕੇ, ਸਾਰਿਆਂ ਦਾ ਇੱਕ ਇੱਕ ਕਦਮ ਜਿਹੜਾ ਚੱਲਿਆ ਸਿਰ ਮੱਥੇ। ਆਪਾਂ ਸਾਰਿਆਂ ਨੇ ਕੋਸ਼ਿਸ਼ ਕਰਨੀ ਆ, ਮਰ ਆਪਾਂ ਵੀ ਜਾਣਾ ਆ। ਕੋਈ ਗੱਡੇ ਤੋਂ ਡਿੱਗ ਕੇ ਮਰ ਜਾਂਦਾ, ਕੋਈ ਬੁਖਾਰ ਨਾਲ ਮਰ ਜਾਂਦਾ, ਪਰ ਐਸੀ ਮਰਨੀ ਜੋ ਮਰੇ, ਬਹੁਰ ਨਾ ਮਰਨਾ ਹੋਏ। ਉਹਨੇ ਇੱਕ ਵਾਰ ਸੱਚ ਦੀ ਆਵਾਜ਼ ਨੂੰ ਡੰਕੇ ਦੀ ਚੋਟ ਤੇ ਲਿਆ, ਆਮ ਘਰ ਵਿੱਚ ਪੈਦਾ ਹੋ ਕੇ ਵੱਡਿਆਂ ਵੱਡਿਆਂ ਨੂੰ ਪਸੀਨੇ ਲਿਆਤੇ, ਤਾਂਹੀਓ ਹੀ ਅੱਜ ਉਹ ਲੱਡੂ ਵੰਡਦੇ ਫਿਰਦੇ ਨੇ। ਲੱਡੂ ਵੰਡਣ ਵਾਲਿਓ, ਸੋਚ ਕਦੇ ਮੁੱਕਦੀ ਨਹੀਂ ਹੁੰਦੀ। ਸਰੀਰ ਜ਼ਰੂਰ ਚਲੇ ਜਾਂਦੇ ਆ, ਸੋਚ ਆਬਾਦ ਰਹਿੰਦੀ ਆ। ਤੁਸੀਂ ਇਹ ਭੁਲੇਖਾ ਨਾ ਪਾਲੋ। ਸੋ ਸਾਰਿਆਂ ਸੰਗਤਾਂ ਦਾ ਧੰਨਵਾਦ। ਗੁਰੂ ਕਿਰਪਾ ਕਰੇ, ਸਾਨੂੰ ਸਾਰਿਆਂ ਨੂੰ ਸੱਚ ਬੋਲਣ ਦੀ ਜੁਰਤ, ਹਿੰਮਤ ਬਖਸ਼ੇ।
ਅੱਜ ਸੰਗਤ ਸਰੂਪ ਇਹ ਜਿੰਨੇ ਚਿਹਰੇ ਮੀਡੀਆ ਦੇ ਰਾਹੀਂ, ਕੈਮਰੇ ਦੇ ਰਾਹੀਂ ਤੁਹਾਨੂੰ ਦਿਸ ਰਹੇ ਨੇ, ਅੱਜ ਬੜੇ ਇੱਕ ਦੁਖਦਾਈ ਕਹਿ ਸਕਦੇ ਹਾਂ ਘਟਨਾ। ਵੈਸੇ ਸਿੱਖ ਪੰਥ ਵਾਸਤੇ ਤਾਂ ਜੇ ਸੋਚੀਏ ਜਾਂ ਜੋ ਪ੍ਰੀਤ ਸੈਣੀ ਗੁਰੂ ਘਰ ਚੋਂ ਸਿੱਖਿਆ ਲੈ ਕੇ ਸੋਚਦੇ ਸਨ, ਜੇ ਸੁਖ ਦੇਹ ਤਾਂ ਤੁਝੇ ਅਰਾਧੀ, ਦੁੱਖ ਭੀ ਤੁਝੇ ਧਿਆਈ, ਜੇ ਭੁੱਖ ਦੇਹ ਤਾਂ ਇਤ ਹੀ ਰਾਜਾ ਦੁੱਖ ਵਿੱਚ ਸੂਖ ਮਨਾਈ। ਗੁਰੂ ਘਰ ਦੀ ਮਰਯਾਦਾ ਤੇ ਜਿਹੜੀ ਪ੍ਰੀਤ ਸਿੰਘ ਸੈਣੀ ਜਿਸ ਸੋਚ ਨੂੰ ਧਾਰਨ ਕਰ ਗਿਆ ਸੀਗਾ, ਉੱਥੇ ਜਨਮ ਦੀ ਖੁਸ਼ੀ ਤੇ ਮਰਨ ਦਾ ਗਮ ਮੁੱਕ ਜਾਂਦਾ। ਉੱਥੇ ਜਵਾਨੀ ਦੇ ਹੁਲਾਰੇ ਤੇ ਬੁਢੇਪੇ ਦੀਆਂ ਚਿੰਤਾਵਾਂ ਮੁੱਕ ਜਾਂਦੀਆਂ ਨੇ। ਉੱਥੇ ਅਮੀਰੀ ਦਾ ਵਿਖਾਵਾ ਤੇ ਗਰੀਬੀ ਦਾ ਲੁਕਾਵਾ ਮੁੱਕ ਜਾਂਦਾ ਹੈ। ਖੈਰ, ਪਰ ਅੱਜ ਅਸੀਂ ਸਾਰੇ ਪ੍ਰੀਤ ਸਿੰਘ ਸੈਣੀ ਵੀਰ ਜੋ ਪਿਛਲੇ ਦਿਨੀਂ ਸਰੀਰ ਦਾ ਤਿਆਗ ਕਰਕੇ ਪਰਲੋਕ ਗਮਨ ਕਰ ਗਏ ਸਨ, ਜਿਨ੍ਹਾਂ ਦਾ ਦੁੱਖ ਪੰਜਾਬ ਵਾਸੀਆਂ ਨੂੰ, ਪੰਥ ਵਾਸੀਆਂ ਨੂੰ ਹੈ, ਕਾਰਨ ਹਾ ਦਾ ਨਾਅਰਾ ਮਾਰਨ ਵਾਲਾ ਉਹ ਵੀਰ ਔਰ ਇੰਨੀ ਬੇਬਾਕੀ ਦੇ ਵਿੱਚ ਆਵਾਜ਼ ਬੁਲੰਦ ਕਰਨ ਵਾਲਾ, ਉਸ ਨੇ ਸੱਚ ਕਰਕੇ ਵਿਖਾਇਆ, ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਕਿ ਸ਼ਰਧਾ ਤੇ ਪ੍ਰੇਮ ਦੇ ਮੁਥਾਜ ਨਹੀਂ ਰਹੇ, ਉਹਨਾਂ ਚੀਜ਼ਾਂ ਤੋਂ ਉੱਤੇ ਉੱਠ ਕੇ ਉਹਨਾਂ ਨੇ ਆਵਾਜ਼ ਬੁਲੰਦ ਕੀਤੀ। ਅੱਜ ਉਹਨਾਂ ਦੇ ਪਰਿਵਾਰ, ਬਾਪੂ ਜੀ ਹੋਣੀਂ ਸਾਰਿਆਂ ਨਾਲ ਮਿਲ ਕੇ ਇੱਥੇ ਉਹਨਾਂ ਦਾ ਸਸਕਾਰ ਕੀਤਾ ਗਿਆ ਤੇ ਜਿੱਥੇ ਉਹਨਾਂ ਦੀ ਅੱਜ ਇਹ ਘਾਟ ਨਾ ਪੂਰੀ ਹੋਣ ਵਾਲੀ ਗੱਲ ਪਰਿਵਾਰ ਵਾਸਤੇ ਹੈ, ਉੱਥੇ ਪੰਥ ਵਾਸਤੇ ਹੈ, ਸਾਡੇ ਸਾਰੇ ਵੀਰਾਂ ਵਾਸਤੇ ਹੈ। ਭਾਵੇਂ ਉਹ ਬਿੰਦੀ ਸਾਡਾ ਭਰਾ ਨਹੀਂ ਸੀ ਇਹਨਾਂ ਸਾਰੇ ਵੀਰਾਂ ਦਾ, ਪਰ ਨਾਦੀ ਭਰਾ ਬਣ ਚੁੱਕਾ ਸੀਗਾ। ਨਾਦੀ ਭਰਾ ਜਿਹੜੇ ਨੇ ਉਹ ਖੁਦ ਗਰਜ ਨਹੀਂ, ਬੇਗਰਜ ਹੋਇਆ ਕਰਦੇ ਆ। ਨਾਦੀ ਭਰਾ ਨਫਾ ਨੁਕਸਾਨ ਨਹੀਂ ਵੇਖਦੇ। ਨਾਦੀ ਭਰਾ ਜਿਹੜੇ ਨੇ ਇੱਕ ਦੂਜੇ ਤੋਂ ਕੁਰਬਾਨ ਹੁੰਦੇ ਨੇ। ਨਾਦੀ ਭਰਾ ਜਿਹੜੇ ਨੇ ਇੱਕ ਦੂਜੇ ਦਾ ਭਰੋਸਾ ਜਿੱਤਦੇ ਆ, ਵਿਸ਼ਵਾਸ ਜਿੱਤਦੇ ਆ, ਬੇਵਿਸ਼ਵਾਸੀ ਤੇ ਬੇਇਤਫਾਕੀ ਨਹੀਂ ਰੱਖਦੇ। ਉਹਨਾਂ ਵਿੱਚੋਂ ਇਹ ਸਾਡਾ ਵੀਰ ਪ੍ਰੀਤ ਸਿੰਘ ਸੈਣੀ ਸੀ, ਜਿਹਦਾ ਅੱਜ ਅਸੀਂ ਆਹ ਪੰਜ ਭੂਤਕ ਸਰੀਰ ਦਾ ਸਸਕਾਰ ਕੀਤਾ ਹੈ ਤੇ ਅਰਦਾਸ ਕੀਤੀ, ਸੋਹਲਾ ਸਾਹਿਬ ਦਾ ਪਾਠ ਕੀਤਾ। ਘਾਟ ਹੈ, ਪਰ ਉਹਦੀ ਘਾਟ ਪੂਰੀ ਕਰਨ ਵਾਸਤੇ, ਘਟਨਾਵਾਂ ਤੋਂ ਸਿੱਖਣ ਵਾਸਤੇ, ਪੰਜਾਬ ਤੇ ਪੰਥ ਦੀ ਆਵਾਜ਼ ਨੂੰ ਬੁਲੰਦ ਰੱਖਣ ਵਾਸਤੇ ਜਿਹੜਾ ਉਸ ਵੀਰ ਦਾ ਸੁਪਨਾ ਸੀ, ਕਦੇ ਸਰਕਾਰੀ ਖਾਲਸਾ ਤੇ ਕਦੇ ਦਰਬਾਰੇ ਖਾਲਸਾ, ਅਕਾਲ ਤਖਤ ਸਾਹਿਬ ਅਕਾਲੀ ਫੂਲਾ ਸਿੰਘ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੁਤੰਤਰਤਾ, ਉਹਦੇ ਵਿੱਚੋਂ ਭ੍ਰਿਸ਼ਟਪੁਣਾ ਖਤਮ ਕਰਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦਾ ਇਨਸਾਫ ਲੈਣਾ, ਬੰਦੀ ਸਿੰਘਾਂ ਲਈ ਆਵਾਜ਼ ਬੁਲੰਦ ਕਰਨੀ, ਮਨੁੱਖੀ ਅਧਿਕਾਰਾਂ ਦਾ ਘਾਣ ਹੋਣ ਤੋਂ ਰੋਕਣਾ, ਕਿਸਾਨ ਭਰਾਵਾਂ ਲਈ ਜਾ ਜਾ ਕੇ ਉੱਥੇ ਹਸਪੀਟਲਾਂ 'ਚ ਪਤੇ ਲੈਣੇ। ਇਹ ਉਹ ਵੀਰ ਜਿਹੜੀ ਇੱਕ ਚਿਣਗ ਬਾਲ ਕੇ ਗਿਆ ਏ, ਅੱਜ ਅਸੀਂ ਉਹਦੀ ਚਿਖਾ ਤੇ ਖੜ੍ਹੇ ਹਾਂ। ਅਸੀਂ ਇੱਥੇ ਸਹੁੰ ਖਾਣ ਦੀ ਗੱਲ ਨਹੀਂ, ਇੱਕ ਪ੍ਰਣ ਕਰਦੇ ਹਾਂ, ਸੰਕਲਪ ਕਰਦੇ ਹਾਂ। ਪ੍ਰੀਤ ਸਿੰਘ ਸੈਣੀ, ਜਿਹੜੀ ਸੋਚ ਕਦੇ ਭਾਈ ਲਛਮਣ ਸਿੰਘ ਧਾਰੋ ਵਾਲੀ ਸਾਕਾ ਨਨਕਾਣਾ ਸਾਹਿਬ ਦੇ ਵਿੱਚ ਸੀ, ਜਿਹੜੀ ਸੋਚ ਸ਼ਹੀਦ ਭਾਈ ਮਨੀ ਸਿੰਘ ਬਾਬਾ ਦੀਪ ਸਿੰਘ ਦੇ ਵਿੱਚ ਸੀ, ਜਿਹੜੀ ਸੋਚ ਬਾਬਾ ਮੱਖਣ ਸ਼ਾਹ ਲੁਬਾਣਾ ਵਿੱਚ ਸੀ, ਜਿਹੜੀ ਸੋਚ ਬਾਬਾ ਬੁੱਢਾ ਸਾਹਿਬ ਦੀ ਪ੍ਰਿਥੀ ਚੰਦਾਂ ਦੇ ਖਿਲਾਫ ਸੀ, ਉਹ ਸੋਚ ਨੂੰ ਤੁਸੀਂ ਧਾਰਨ ਕੀਤਾ ਹੈ। ਤੇ 2016 ਤੋਂ ਅਸੀਂ ਮੁੜ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਜਿਹੜੀ ਗੱਲ ਕਰ ਰਹੇ ਹਾਂ, ਉਹਦਾ ਹਿੱਸਾ ਸੀ ਪ੍ਰੀਤ ਸਿੰਘ ਸੈਣੀ। ਤੇ ਅਸੀਂ ਉਹਦੀ ਚਿਖਾ ਤੇ ਖਲੋ ਕੇ ਅੱਜ 1920 ਵੇਲੇ ਭਾਈ ਲਛਮਣ ਸਿੰਘ ਦੀ ਚਿਖਾ ਤੇ ਖਲੋ ਕੇ ਸਿੱਖਾਂ ਨੇ ਕਿਹਾ ਸੀ, ਤੇਰੀ ਆਵਾਜ਼ ਨੂੰ ਬੰਦ ਨਹੀਂ ਹੋਣ ਦਿਆਂਗੇ, ਗੁਰੂ ਘਰਾਂ ਚੋਂ ਮਸੰਦ ਪੁਣਾ ਕੱਢ ਕੇ ਛੱਡਾਂਗੇ। ਕੋਈ ਗੱਲ ਨਹੀਂ ਪ੍ਰੀਤ ਸਿੰਘ ਸੈਣੀ, ਤੇਰਾ ਸਰੀਰ ਸਾਡੇ ਤੋਂ ਦੂਰ ਹੋਇਆ ਏ, ਤੇਰੀ ਆਤਮਾ, ਤੇਰੇ ਵਿਚਾਰ ਇਹਨਾਂ ਸੰਤ ਸਿਪਾਹੀਆਂ ਦੇ ਹਿਰਦਿਆਂ 'ਚ ਕੱਲੇ ਕੱਲੇ ਜਿਹੇ 'ਚ ਵਸੇ ਹੋਏ ਨੇ। ਤੇ ਗੁਰੂ ਕਿਰਪਾ ਕਰੇ ਅੱਜ ਅਸੀਂ ਇਸ ਚਿਖਾ ਤੇ ਖਲੋ ਕੇ ਉਹਦੀ ਆਵਾਜ਼ ਨੂੰ ਕਦੇ ਮੱਠੀ ਨਹੀਂ ਪੈਣ ਦਿਆਂਗੇ। ਗੁਰੂ ਰਹਿਮਤ ਕਰੇ, ਅਰਦਾਸ ਕਰਦੇ ਆਂ, ਸਤਿਗੁਰੂ ਅਜਿਹੇ ਵੀਰਾਂ ਨੂੰ ਵਾਰ-ਵਾਰ ਧਰਤੀ ਤੇ ਭੇਜੀਂ, ਉਹ ਗੁਰੂ ਪੰਥ ਤੇ ਗੁਰੂ ਗ੍ਰੰਥ ਦੀ ਆਵਾਜ਼ ਬੁਲੰਦ ਕਰਦੇ ਰਹਿਣ। ਇਹੋ ਜਿਹੇ ਬਜ਼ੁਰਗ ਜਿਨ੍ਹਾਂ ਨੇ ਪ੍ਰੀਤ ਸੈਣੀ ਵਰਗੇ ਵੀਰ ਜੰਮੇ ਤੇ ਅੱਜ ਉਹ ਸਾਡੇ ਸਾਰਿਆਂ ਦਾ ਭਰਾ ਬਣ ਗਿਆ। ਤੇ ਮੈਨੂੰ ਯਾਦ ਹੈ ਜਿੱਦਣ ਭਾਈ ਕੌਂਕੇ ਦਾ ਅਸੀਂ ਸ਼ਹਾਦਤ ਸਫ਼ਰ, ਇਨਸਾਫ ਯਾਤਰਾ ਕੱਢੀ, ਉਹ ਕਹਿੰਦਾ ਸੀ, "ਵਡਾਲਾ ਜੀ, ਇਹ ਸਾਡਾ ਪਰਿਵਾਰ ਪੰਥ ਹੈ, ਅਸੀਂ ਪੰਥ ਦੇ ਮੈਂਬਰ ਹਾਂ, ਹੁਣ ਇਹ ਸਾਡਾ ਪਰਿਵਾਰ ਬਣ ਗਿਆ ਹੈ।" ਤੇ ਸੈਣੀ ਸਾਹਿਬ, ਅੱਜ ਇਹ ਪੰਥ ਫੇਰ ਤੁਹਾਡਾ ਪਰਿਵਾਰ ਬਣ ਕੇ ਖੜ੍ਹਾ ਹੈ, ਇਹਨੇ ਅੱਗੇ ਵੀ ਖੜ੍ਹੇ ਰਹਿਣਾ ਹੈ। ਇਹ ਖੁਸ਼ਕਿਸਮਤ ਹੈ ਬਾਪੂ ਵੀ ਜਿੱਦਣ ਸੈਣੀ ਆਇਆ ਸੀ, ਉਦਣ ਕੇਵਲ ਪਰਿਵਾਰ ਦਾ ਬੱਚਾ ਸੀ, ਅੱਜ ਗਿਆ ਏ, ਪਰ ਅੱਜ ਉਹ ਪੰਥ ਦਾ ਬਣ ਕੇ ਗਿਆ ਹੈ, ਕੌਮ ਦਾ, ਪੰਜਾਬ ਦਾ। ਅੱਜ ਸਾਨੂੰ ਪੱਤਰਕਾਰੀ ਨੂੰ ਵੀ ਮਾਣ ਹੈ ਤੇ ਮੈਂ ਪੱਤਰਕਾਰ ਭਰਾਵਾਂ ਨੂੰ ਵੀ ਬੇਨਤੀ ਕਰਾਂਗਾ ਕਿ ਤਕੜੇ ਹੋ ਕੇ ਇਸ ਯੋਧੇ ਲਈ, ਜਿਵੇਂ ਉਹਨੇ ਸਾਡੇ ਲਈ ਹਾ ਦਾ ਨਾਅਰਾ ਮਾਰਿਆ ਏ, ਅੱਜ ਉਸ ਯੋਧੇ ਲਈ ਵੀ ਹਾ ਦਾ ਨਾਅਰਾ ਮਾਰਿਓ। ਅਸੀਂ ਪ੍ਰੀਤ ਸੈਣੀ ਘਰ ਘਰ ਪੈਦਾ ਕਰਾਂਗੇ, ਮਰਨ ਨਹੀਂ ਦਿਆਂਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਹਿ ਦਿਓ ਦੋ।
ਹੋ ਗਿਆ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਕੁਛ ਭਾਈ ਬਲਦੇਵ ਸਿੰਘ ਵਡਾਲਾ ਹੁਣਾਂ ਨੇ ਸੰਗਤ ਦੇ ਨਾਲ ਸਾਂਝਾ ਕਰ ਦਿੱਤਾ, ਪਰ ਭਾਵੇਂ ਕਿ ਅਸੀਂ ਸਿੱਖ ਹਾਂ, ਸਾਡੀ ਫਿਤਰਤ ਆ, ਅਸੀਂ ਜਨਮ ਵੇਲੇ ਵੀ ਕਹਿੰਦੇ ਹਾਂ ਆਨੰਦ ਭਇਆ ਮੇਰੀ ਮਾਏ, ਤੇ ਅੱਜ ਵੀ ਹੁਣ ਅਸੀਂ ਗੁਰੂ ਘਰ ਜਾ ਕੇ ਕਹਾਂਗੇ ਆਨੰਦ ਭਇਆ ਮੇਰੀ ਮਾਏ। ਪਰ ਫਿਰ ਵੀ ਜਦੋਂ ਇੱਕ ਕੱਦੂ ਦੀ ਵੇਲ ਨਾਲੋਂ ਕੱਦੂ ਟੁੱਟਦਾ ਤੇ ਉਹਦੇ ਵਿੱਚ ਦੋ ਕੁ ਬੂੰਦਾਂ ਪਾਣੀ ਦੀਆਂ ਰਸਾ ਹੋ ਜਾਂਦੀਆਂ ਨੇ। ਅੱਜ ਉਹ ਇੱਕ ਆਹ ਸਾਰੀ ਵੇਲ ਨਾਲੋਂ ਫਲ ਟੁੱਟਿਆ ਤੇ ਸਾਰੇ ਹਿਰਦੇ ਨਮ ਆ, ਰਸਾ ਆ, ਕਿਉਂਕਿ ਉਸ ਵੀਰ ਨੇ ਆਪਣੇ ਘਰ ਲਈ ਨਹੀਂ, ਉਹਨੇ ਸਮਾਜ ਲਈ, ਉਹਨੇ ਪੰਥ ਲਈ, ਗੁਰੂ ਗ੍ਰੰਥ ਲਈ, ਧਰਮ ਲਈ ਆਪਣਾ ਜੀਵਨ ਜਿਹੜਾ ਅਰਪਣ ਕੀਤਾ ਹੋਇਆ ਸੀਗਾ। ਔਰ ਬਹੁਤ ਕੁਝ ਉਹਦੀ ਅਕਾਲ ਚਲਾਣੇ ਦੀ ਖਬਰ ਤੋਂ ਮਗਰੋਂ ਮੈਂ ਥੋੜ੍ਹਾ ਹਟ ਕੇ ਗੱਲ ਕਰਾਂ ਕਿ ਬਹੁਤ ਕੁਝ ਬਕਵਾਸ ਬੋਲਿਆ ਗਿਆ, ਜਿਨ੍ਹਾਂ ਨੂੰ ਕੱਖ ਵੀ ਪਤਾ ਨਹੀਂ। ਕੋਈ ਜ਼ਹਿਰ ਖਾ ਕੇ ਮੌਤ, ਕੋਈ ਕਿਸੇ ਤਰ੍ਹਾਂ ਦੀ ਮੌਤ, ਕੋਈ ਕੁਛ, ਕੋਈ ਕੁਛ। ਯਾਰੋ, ਬਹੁਤ ਥਾਵਾਂ ਹੁੰਦੀਆਂ ਨੇ ਦੂਸ਼ਣਬਾਜ਼ੀ ਲਾਉਣ ਦੀਆਂ। ਦੁਸ਼ਮਣ ਮਰੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਬਹੁਤ ਥਾਵਾਂ ਹੁੰਦੀਆਂ ਨੇ, ਪਰ ਕਿਸੇ ਮ੍ਰਿਤਕ ਸਰੀਰ ਨੂੰ ਮੁਆਫ ਕਰ ਦਿਆ ਕਰੋ। ਤੁਹਾਡੀਆਂ ਇਹਨਾਂ ਗੱਲਾਂ ਦੇ ਨਾਲ ਉਹਨੂੰ ਚਾਹੁਣ ਵਾਲਿਆਂ ਦਾ, ਉਹਦੇ ਮਾਂ-ਪਿਓ ਦਾ, ਉਹਦੇ ਪਰਿਵਾਰ ਦਾ ਦਰਦ ਕਿੰਨਾ ਵੱਧਦਾ ਹੋਵੇਗਾ, ਇਹਨੂੰ ਥੋੜ੍ਹਾ ਜਿਹਾ ਆਪਣੇ ਅੰਦਰ ਟਟੋਲ ਕੇ ਦੇਖੋ। ਮੈਂ ਸਮੁੱਚੀ ਸੰਗਤ, ਸਮੁੱਚੇ ਪੰਥ ਦੇ ਸਾਹਮਣੇ ਅਸੀਂ ਬੇਨਤੀ ਕਰਦੇ ਹਾਂ ਕਿ ਪ੍ਰੀਤ ਸਿੰਘ ਸੈਣੀ ਦੀ ਮੈਡੀਕਲ ਰਿਪੋਰਟ ਹਜੇ ਆਉਣ ਵਾਲੀ ਹੈ। ਮੈਡੀਕਲ 3 ਡਾਕਟਰਾਂ ਦਾ ਬੋਰਡ ਬਣ ਕੇ ਹੋਇਆ ਹੈ, ਵੀਡੀਓਗ੍ਰਾਫੀ ਹੋਈ ਹੈ। ਡਾਕਟਰਾਂ ਨੇ 12 ਤੋਂ 15 ਦਿਨ ਦਾ ਟਾਈਮ ਮੰਗਿਆ। ਹਜੇ ਨਾ ਪਰਿਵਾਰ ਨੂੰ ਪਤਾ ਹੈ, ਨਾ ਚਾਹੁਣ ਵਾਲਿਆਂ ਨੂੰ ਪਤਾ ਹੈ ਕਿ ਮੌਤ ਦਾ ਕਾਰਨ ਕੀ ਹੈ। ਪਰ ਜਿਹੜੇ ਲੋਕ ਮਾੜੀਆਂ ਗੱਲਾਂ ਲਿਖ ਲੈ ਰਹੇ ਨੇ, ਸਾਡੇ ਸਾਰੇ ਧਿਆਨ 'ਚ ਹੈ। ਬੇਨਤੀ ਹੈ, ਇਹ ਕੰਮ ਨਾ ਕਰੋ। ਜੇ ਤੁਸੀਂ ਨਾ ਹਟੇ ਤਾਂ ਫੇਰ ਸਾਨੂੰ ਹਟਾਉਣਾ ਵੀ ਆਉਂਦਾ।
ਅਸੀਂ ਆਪਣੇ ਸੱਜਣ ਦੀ ਮਿੱਟੀ ਖਰਾਬ ਨਹੀਂ ਹੋਣ ਦਿਆਂਗੇ, ਕਿਉਂਕਿ ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਤੁਹਾਨੂੰ ਅੱਗ ਤਾਂ ਲੱਗਦੀ ਹੈ। ਉਹਨੇ ਗੁਰੂ ਰਾਮਦਾਸ ਦੇ ਘਰ ਦੇ ਅੰਦਰ ਹੋ ਰਹੀਆਂ ਕੁਰੀਤੀਆਂ ਨੂੰ ਉਜਾਗਰ ਕੀਤਾ, ਉਹਨੇ ਸਮਾਜ ਦੇ ਅੰਦਰ ਹੋ ਰਹੀਆਂ ਕੁਰੀਤੀਆਂ ਨੂੰ ਉਜਾਗਰ ਕੀਤਾ, ਉਹਨੇ ਗਰੀਬਾਂ ਦੀ ਬਾਂਹ ਫੜੀ ਹੈ। ਉਸ ਇਨਸਾਨ ਨੂੰ ਮੈਂ ਕਦੇ ਇਦਾਂ ਕਰਦਾ ਨਹੀਂ ਦੇਖਿਆ, ਉਹ ਹਰ ਨੂੰ ਇਦਾਂ ਹੀ ਕਰਦਾ ਜਾਂਦਾ ਸੀ। ਤੁਸੀਂ ਸਾਰੇ ਜਾਣੇ ਰਲ ਕੇ ਜਿਹੜੇ ਵਿਰੋਧੀ ਹੋ, ਪ੍ਰੀਤ ਸੈਣੀ ਨਹੀਂ ਬਣ ਸਕਦੇ, ਪਰ ਉਹ ਕੱਲਾ ਤੁਹਾਡੇ ਤੇ ਭਾਰੂ ਸੀ, ਕਿਉਂਕਿ ਉਹਦੇ 90 ਐਪੀਸੋਡ ਜਿਹੜੇ ਉਹਦੀ 295 ਦੀ ਪਰਚੇ ਤੋਂ ਪਹਿਲਾਂ ਦੇ 90 ਐਪੀਸੋਡ ਸ਼੍ਰੋਮਣੀ ਕਮੇਟੀ ਪ੍ਰਧਾਨ ਨੂੰ, ਸਮੁੱਚੀ ਪ੍ਰਬੰਧਕ ਢਾਂਚੇ ਨੂੰ, ਮੈਨੇਜਰ ਸਾਹਿਬਾਨਾਂ ਨੂੰ, ਗ੍ਰੰਥੀ ਸਾਹਿਬਾਨਾਂ ਨੂੰ ਜਿਹੜੇ ਉਹਦੇ ਸਵਾਲ ਚੁੱਕੇ ਨੇ, ਅਸੀਂ ਤੁਹਾਨੂੰ ਕਹਿੰਦੇ ਆ ਕਿ ਤੁਸੀਂ ਅੱਜ ਵੀ ਜਵਾਬ ਦਿਓ, ਅਸੀਂ ਤੁਹਾਡਾ ਪਾਣੀ ਭਰਾਂਗੇ। ਹਾਂ, ਅਲਫਾਜ਼ਾਂ ਵਿੱਚ ਉੱਚਾ ਨੀਵਾਂ ਹੋ ਜਾਂਦਾ ਇਨਸਾਨ, ਜਜ਼ਬਾਤੀ ਸੀ, ਪਰੰਤੂ ਉਹਦਾ ਇੱਕ ਸਵਾਲ ਦਾ ਜਵਾਬ ਤੁਸੀਂ ਨਾ ਦੇ ਸਕੇ ਸੀ ਤੇ ਨਾ ਤੁਸੀਂ ਦੇ ਸਕਣਾ। ਅਗਲੀ ਗੱਲ, ਉਸ ਆਵਾਜ਼ ਨੂੰ ਮੱਧਮ ਨਹੀਂ ਪੈਣ ਦਿੱਤਾ ਜਾਊਗਾ। ਜਿਵੇਂ